Punjab ਦੇ ਵਿੱਚ ਬਦਲਿਆ ਮੌਸਮ ਦਾ ਮਿਜ਼ਾਜ, ਦੋ ਦਿਨ ਕੋਰੇ ਦਾ ਯੈਲੋ ਅਲਰਟ ਵੀ ਹੋਇਆ ਜਾਰੀ। ਛੱਬੀ ਤੋਂ ਅਠਾਈ ਦਸੰਬਰ ਤੱਕ ਮੀਂਹ ਪੈਣ ਦੀ ਸੰਭਾਵਨਾ ਜਤਾਈ ਹੈ। Punjab ਦੇ ਵਿੱਚ ਮੌਸਮ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਵੀ ਜਾਰੀ ਕੀਤੀ ਗਈ ਹੈ। ਲੁਧਿਆਣਾ ਦੇ ਵਿੱਚ ਵੀ ਮੀਂਹ ਪਿਆ, ਪਰ ਦੁਪਹਿਰ ਦੇ ਬਾਅਦ ਮੌਸਮ ਸਾਫ਼ ਹੋ ਗਿਆ। ਤਾਪਮਾਨ ਦੀ ਜੇਕਰ ਗੱਲ ਕਰੀਏ ਤਾਂ ਤਾਪਮਾਨ ਚੌਦਾਂ ਡਿਗਰੀ ਦਰਜ ਕੀਤਾ ਗਿਆ। ਉੱਥੇ ਹੀ ਇਸ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਆ ਮੌਸਮ ਵਿਗਿਆਨੀ ਪੀ ਏ you doctor Pavneet Kaur ਦੇ ਵੱਲੋਂ ਕਿ ਆਖਰ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦਾ ਮੌਸਮ ਰਹੇਗਾ ਅਤੇ ਮੀਂਹ ਕਿਵੇਂ ਪਵੇਗਾ ਤੇ ਕਿੱਥੇ-ਕਿੱਥੇ ਅਲਰਟ ਜਾਰੀ ਕੀਤਾ ਗਿਆ, ਆਓ ਦੇਖਦੇ ਹਾਂ।
ਜੀ, ਅਸੀਂ ਦੇਖਿਆ ਕਿ ਦੋ ਤਿੰਨ ਮਹੀਨੇ ਬਾਅਦ ਜਿਹੜਾ ਹੁਣ ਬਾਰਿਸ਼ ਓਬਜ਼ਰਵ ਕੀਤੀ ਗਈ ਹੈ, ਡਬਲਿਊ ਡੀ ਸਿਸਟਮ ਦੀ ਡਿਵੈਲਪਮੈਂਟ ਹੋਈ ਹੈ ਔਰ ਇਹਦੇ ਕਰਕੇ Punjab ਦੇ ਵਿੱਚ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਹਲਕੀ ਬਾਰਿਸ਼ ਰਿਕਾਰਡ ਕੀਤੀ ਗਈ ਹੈ ਔਰ ਇਹਦੇ ਨਾਲ ਨਾਲ ਜਿਹੜਾ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਅਸੀਂ ਗਿਰਾਵਟ ਓਬਜ਼ਰਵ ਕੀਤੀ ਹੈ। ਜਿਵੇਂ ਅੱਜ ਦਾ ਡੇ ਟਾਈਮ ਟੈਂਪਰੇਚਰ ਚੌਦਾਂ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੰਜ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਨੀਚੇ ਸੀ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਸੱਤ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਇੱਕ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਡੇ ਟਾਈਮ ਟੈਂਪਰੇਚਰ ਦੇ ਵਿੱਚ ਸਪੈਸ਼ਲੀ ਕਾਫੀ ਗਿਰਾਵਟ ਓਬਜ਼ਰਵ ਕੀਤੀ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਕੱਲ੍ਹ ਔਰ ਪਰਸੋਂ Punjab ਦੇ ਵਿੱਚ ਸੰਘਣੀ ਧੁੰਦ ਕੁਝ ਥਾਵਾਂ 'ਤੇ ਹੋ ਸਕਦੀ ਹੈ, ਜਿਹਦੇ ਵਾਸਤੇ I am D ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਔਰ ਉਹਦੇ ਤੋਂ ਬਾਅਦ ਛੱਬੀ, ਸਤਾਈ, ਅਠਾਈ ਤਰੀਕ ਨੂੰ ਫਿਰ ਜਿਹੜਾ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ। ਸਪੈਸ਼ਲੀ ਸਤਾਈ ਤਰੀਕ ਨੂੰ ਕਾਫੀ ਥਾਵਾਂ 'ਤੇ ਹਲਕੀ ਬਾਰਿਸ਼ Punjab ਦੇ ਵਿੱਚ ਹੋ ਸਕਦੀ ਹੈ ਔਰ ਉਹਦੇ ਨਾਲ ਨਾਲ ਲਾਈਟਨਿੰਗ ਔਰ ਥੰਡਰ ਐਕਟੀਵਿਟੀ ਵੀ ਹੋ ਸਕਦੀ ਹੈ। ਉਹਦੇ ਕਰਕੇ I am D ਵੱਲੋਂ ਸਤਾਈ ਤਰੀਕ ਨੂੰ ਵੀ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਮੈਮ, ਜੇਕਰ ਅ, ਦਸੰਬਰ ਮਹੀਨੇ ਦੀ ਐਵਰੇਜ ਰੇਨਫਾਲ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਕੁ ਰੇਨ ਜਿਹੜੀ ਰਹਿੰਦੀ ਹੈ ਤੇ ਇਸ ਮਹੀਨੇ, ਮਤਲਬ ਜਾਂ ਅੱਜ ਹੀ ਕਹਿ ਸਕਦੇ ਵੀ ਅੱਜ ਕਿੰਨੀ ਕੁ ਜਿਹੜੀ ਹੁਣ ਤੱਕ ਦਰਜ ਕੀਤੀ ਗਈ?
ਜੀ, ਦਸੰਬਰ ਮਹੀਨੇ ਦੀ ਜਿਹੜੀ ਐਵਰੇਜ ਰੇਨਫਾਲ ਪੰਦਰਾਂ ਪੁਆਇੰਟ ਪੰਜ ਮਿਲੀਮੀਟਰ ਹੈ ਔਰ ਇਸ ਵਾਰੀ ਜਿਹੜੀ ਅੱਜ ਦੋ ਪੁਆਇੰਟ ਛੇ ਮਿਲੀਮੀਟਰ ਲੁਧਿਆਣਾ ਲੁਧਿਆਣਾ ਦੇ ਵਿੱਚ ਰਿਕਾਰਡ ਕੀਤੀ ਗਈ ਹੈ।
ਮੈਮ, ਜਿਵੇਂ ਕਿ ਪਿਛਲੇ ਦਿਨੀ ਕਾਫੀ ਡਰਾਈ ਵੈਦਰ ਰਹੇ ਆ, ਸੋ ਸੁੱਕੀ ਠੰਡ ਕਰਕੇ ਅ, ਲੋਕਾਂ ਦੀ health 'ਤੇ ਵੀ ਕਾਫੀ ਇਸ਼ੂਸ ਆ ਰਹੇ ਸੀਗੇ, ਸੋ ਲੱਗਦਾ ਕਿ ਹੁਣ ਇਸ ਦਾ ਫਰਕ ਪਊਗਾ ਤੇ ਜਿਹੜੀ ਸ਼ੀਤ ਲਹਿਰ ਹੈ ਜਾਂ ਜਿਹਨੂੰ ਕਹਿੰਦੇ ਵੀ ਕੋਰਾ ਪੈਣਾ ਹੁਣ ਸ਼ੁਰੂ ਹੋਵੇਗਾ, ਉਹ ਉਹ ਲੋਕਾਂ ਨੂੰ ਸੁੱਕੀ ਠੰਡ ਤੋਂ ਥੋੜ੍ਹੀ ਨਿਜਾਤ ਮਿਲੂਗੀ?
ਜੀ। ਜੀ, ਪਿਛਲੇ ਜਿਹੜਾ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਦੋ ਤਿੰਨ ਮਹੀਨੇ ਤੋਂ ਬਾਰਿਸ਼ ਨਹੀਂ ਸੀ ਹੋਈ, ਸੋ ਹੁਣ ਜਿਹੜੀ ਇੱਕ ਵਾਰੀ ਇਹ ਹੈ ਤਾਂ ਲਾਈਟ ਹੀ ਹਲਕੀ ਬਾਰਿਸ਼ ਹੀ ਹੋਈ ਹੈ, ਪਰ ਇਹਦੇ ਨਾਲ ਹਵਾ ਦੇ ਵਿੱਚ ਵੀ ਮੋਇਸਚਰ ਐਡ ਹੋ ਗਿਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸੁੱਕੀ ਠੰਡ ਚੱਲ ਰਹੀ ਸੀ ਜਿਹਦੇ ਬੜੇ health ਇੰਪੈਕਟਸ ਆ ਰਹੇ ਸੀਗੇ। ਸੋ ਉਹਦੇ ਵਾਸਤੇ ਵੀ ਇਹ ਫੇਵਰੇਬਲ ਹੈ ਔਰ ਸੈਕੰਡਲੀ ਕਿਉਂਕਿ ਕ੍ਰੌਪਸ ਨੂੰ ਵੀ ਮੋਇਸਚਰ ਦੀ ਲੋੜ ਸੀ ਔਰ ਸੋਇਲ ਦੇ ਵਿੱਚ ਵੀ ਮੋਇਸਚਰ ਇਹਦੇ ਨਾਲ ਜ਼ਰੂਰ ਐਡ ਹੋ ਗਿਆ, ਸੋ ਇਹ ਕਾਫੀ ਬੈਨੀਫੀਸ਼ੀਅਲ ਅਸੀਂ ਕਹਿ ਸਕਦੇ ਹਾਂ।
ਸੋ ਦੱਸ ਦਈਏ ਕਿ ਮੀਂਹ ਪੈਣ ਦੇ ਨਾਲ ਜਿਹੜੀ ਸੁੱਕੀ ਜਿਹੀ ਠੰਡ ਸੀ ਉਸ ਤੋਂ ਲੋਕਾਂ ਨੂੰ ਕਾਫੀ ਰਾਹਤ ਮਿਲੀ ਹੈ, ਪਰ ਮੀਂਹ ਪੈਣ ਦੇ ਨਾਲ ਠੰਡ ਦੇ ਵਿੱਚ ਵਾਧਾ ਵੀ ਜ਼ਰੂਰ ਹੋਇਆ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।